ਦਿਨ ਦੇ ਵਿੱਚ ਚਾਰ ਵਾਰੀ ਚੱਕਰ ਮਾਰਦੇ ਨੇ ਸਾਰੇ ਪਾਸੇ ਔਰ ਪੁੱਛਦੇ ਨੇ ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ।
ਸੋਨਾ ਚਾਂਦੀ ਨੂੰ ਲੈ ਕੇ ਲੋਕਾਂ 'ਚ ਬੜੀ ਦੁਵਿਧਾ ਹੈ। ਕਈ ਚੈਨਲਸ ਤੇ ਚੱਲ ਰਿਹਾ ਕਿ ਸੋਨਾ ਅਸਮਾਨ ਨੂੰ ਛੂਹੇਗਾ, ਕਈ ਕਹਿੰਦੇ ਸੋਨਾ ਗਰਾਊਂਡ ਤੱਕ ਆ ਕੇ ਪਹੁੰਚੇਗਾ, ਚਾਂਦੀ ਦੀਆਂ ਕੀਮਤਾਂ ਬੜੀਆਂ ਡਿੱਗ ਜਾਣੀਆਂ ਨੇ। ਇੱਥੇ ਲੋਕ ਬੜੇ ਚਿੰਤਾ ਵਿੱਚ ਫਸੇ ਹੋਏ ਨੇ।
ਗੋਲਡ ਦਾ ਰੇਟ ਅੱਜ ਤਕਰੀਬਨ 1,21,400 ਰੁਪਏ ਹੈਗਾ। ਜਦੋਂ ਵੀ ਸੋਨਾ ਵਧਿਆ, ਇੱਕ ਪੀਕ ਤੇ ਗਿਆ, ਉਸ ਤੋਂ ਥੋੜਾ ਬਹੁਤ ਇੱਕ ਅੱਧਾ 2% ਦੀ ਕਰੈਕਸ਼ਨ ਆਈ ਹੈ। ਕਦੀ ਵੀ ਨਹੀਂ ਹੋ ਸਕਦਾ ਵੀ ਅੱਜ 1,30,000 ਹੈ ਜਾਂ 20 ਹੈਗਾ ਤੇ ਉਹ 60 ਰਹਿ ਜਾਏਗਾ ਜਾਂ 70 ਰਹਿ ਜਾਏਗਾ। ਤਾਂ ਨੁਕਸਾਨ ਲੋਕਾਂ ਦਾ ਹੋਇਆ ਉਹਨਾਂ ਫੇਕ ਰੀਲਾਂ ਨੂੰ ਵੇਖ ਕੇ। ਇੰਨਾ ਫਰਕ ਕਦੀ ਵੀ ਨਹੀਂ ਪੈਂਦਾ। ਵਰਲਡ ਦੀ ਪੂਰੀ ਇਕਨੋਮੀ ਦਾ ਆਧਾਰ ਸੋਨਾ ਹੈਗਾ। ਸੋਨਾ, ਚਾਂਦੀ ਜਾਂ ਡਾਇਮੰਡ, ਮੈਟਲ ਕੋਈ ਵੀ ਲਓ, BIS, Bureau of Indian Standard ਦਾ ਇੱਕ ਲੋਗੋ ਹੈਗੇ ਨੇ ਜਿਹੜੇ ਉਹਦੇ ਤੇ ਉਹ ਲੱਗਦੇ ਨੇ। ਗੋਲਡ ਦੇ ਉੱਤੇ BIS ਦਾ ਹਾਲਮਾਰਕ ਦਾ ਚਿੰਨ੍ਹ ਹੈਗਾ। ਉਸ ਤੋਂ ਇਲਾਵਾ ਉਹਦੀ ਪਿਓਰਿਟੀ ਲਿਖੀ ਹੁੰਦੀ ਹੈ, UID number ਲੱਗਾ ਹੁੰਦਾ। ਜਿਵੇਂ ਹਰ ਬੰਦੇ ਦਾ ਆਧਾਰ ਕਾਰਡ ਹੁੰਦਾ, ਉਵੇਂ ਹਰ ਜੁਐਲਰੀ ਦਾ ਇੱਕ ਨੰਬਰ ਹੁੰਦਾ ਜਿਹਨੂੰ ਤੁਸੀਂ ਆਪਣੇ ਫੋਨ ਤੇ ਟਰੈਕ ਕਰ ਸਕਦੇ ਹੋ। ਆਮ ਤੌਰ ਤੇ ਜੋ ਰੇਟ ਚਾਂਦੀ ਦੇ ਚੱਲ ਰਹੇ ਸੀ, ਉਸ ਤੋਂ ਆਲਮੋਸਟ ਡਬਲ ਹੋ ਗਏ ਨੇ, ਲੇਕਿਨ ਸੋਨਾ ਜਿੱਥੇ 10 ਗ੍ਰਾਮ ਆਉਂਦਾ, ਉੱਥੇ ਕਿਲੋ ਚਾਂਦੀ ਆ ਜਾਂਦੀ ਹੈ। ਸੋ ਫਲਕਚੁਏਸ਼ਨਸ ਬਹੁਤ ਹਾਈ ਹੈਗੀਆਂ ਨੇ, ਡਿਮਾਂਡ ਕਾਫੀ ਜ਼ਿਆਦਾ ਹੈ ਔਰ ਸਪਲਾਈ ਘੱਟ ਹੈ। ਸਮਾਨ ਸਾਨੂੰ ਹੀ ਅੱਗੋਂ ਨਹੀਂ ਮਿਲ ਰਿਹਾ।
ਸਾਲ ਦੇ ਵਿੱਚ ਡਬਲ ਰੇਟ ਹੋ ਗਏ।
ਡਬਲ ਹੋ ਗਿਆ ਜੀ, ਬਿਲਕੁਲ ਡਬਲ ਹੋ ਗਿਆ ਸਾਲ ਦੇ ਵਿੱਚ ਰੇਟ। ਸੋਨਾ ਹਲੇ ਵੀ ਵਧਣ ਦੀ ਉਮੀਦ ਹੈ ਜੀ। ਉਹਦਾ ਇੱਕ ਬੇਸਿਕ ਰੀਜ਼ਨ ਹੈਗਾ। ਸੋ ਗੋਲਡ ਦੇ ਵਿੱਚ ਜਿਹੜੀ ਮਾਈਨਿੰਗ ਹੁੰਦੀ ਹੈ, ਉਹ ਅਗਰ 1 ਕੁਇੰਟਲ ਅਸੀਂ ਉਹਦੀ ਮਾਈਨਿੰਗ ਕਰ ਰਹੇ ਹਾਂ ਤੇ ਉਹ 1 ਕੁਇੰਟਲ ਜਿਹੜਾ ਹੈਗਾ ਪੱਥਰ ਜਾਂ ਮਿੱਟੀ ਹੈ, ਉਹਦੇ ਵਿੱਚੋਂ ਜਿਹੜਾ ਗੋਲਡ ਹੈਗਾ ਉਹ ਨਿਕਲ ਰਿਹਾ ਸਿਰਫ 5 ਤੋਂ 30 ਗ੍ਰਾਮ। ਸੋ ਮਾਈਨਿੰਗ ਦੀ ਕਾਸਟ ਜ਼ਿਆਦਾ ਪੈ ਰਹੀ ਹੈ ਔਰ ਸਮਾਨ ਘੱਟ ਨਿਕਲ ਰਿਹਾ ਵਿੱਚੋਂ।
ਦੀਵਾਲੀ ਦਾ ਤਿਉਹਾਰ ਹੈਗਾ, ਸੋਨਾ ਚਾਂਦੀ ਨੂੰ ਲੈ ਕੇ ਬੜੀ ਲੋਕਾਂ ਦੇ ਅੰਦਰ ਚਿੰਤਾ ਬਣੀ ਹੋਈ ਹੈ। ਸੋਨੇ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਨੇ। ਕੀ ਸੋਨੇ ਦੀ ਕੀਮਤਾਂ ਇਸੇ ਤਰੀਕੇ ਨਾਲ ਬਣੀਆਂ ਰਹਿਣਗੀਆਂ? ਚਾਂਦੀ ਦੀ ਕੀਮਤਾਂ ਬਣੀਆਂ ਰਹਿਣਗੀਆਂ? ਕਿਸ ਤਰ੍ਹਾਂ ਦੇ ਨਾਲ ਸੋਨੇ ਦਾ ਖਰੀਦਣ ਦਾ ਸਮਾਂ ਕੀ ਹੋਣਾ ਚਾਹੀਦਾ? ਸੋਨਾ ਜਦੋਂ ਤੁਸੀਂ ਖਰੀਦ ਰਹੇ ਹੋ ਤਾਂ ਕੀ ਚੈੱਕ ਜ਼ਰੂਰ ਕਰਨਾ ਚਾਹੀਦਾ? ਤਾਂ ਇਸ ਸਮੇਂ ਅਸੀਂ ਪਹੁੰਚੇ ਹਾਂ ਮੋਹਾਲੀ, ਜਿੱਥੇ ਪੰਜਾਬ ਪੁਲਿਸ ਵੀ ਪਹੁੰਚੀ ਹੈ। ਸਰ, ਤੁਸੀਂ ਇੱਥੇ ਕਿਵੇਂ ਮਾਰਕੀਟ 'ਚ?
ਅਸੀਂ PCR ਤੇ ਆ ਇੱਥੇ, ਪੂਰਾ ਦੇਖ ਰੇਖ ਕਰ ਰਹੇ ਹਾਂ ਚਾਰੋਂ ਪਾਸੇ, ਕੋਈ ਕਿਸੇ ਨਾਲ ਕੋਈ ਸਨੈਚਿੰਗ ਵਗੈਰਾ ਨਾ ਹੋ ਜੇ, ਕੁਛ ਨਾ ਹੋ ਜੇ। ਸੁਨਿਆਰੇ ਦੁਕਾਨਾਂ ਤੋਂ ਖਾਸ ਤੌਰ ਤੇ ਘੁੰਮ ਰਹੇ ਹਾਂ ਅਸੀਂ।
ਅੱਛਾ, ਮਤਲਬ ਤੁਸੀਂ ਤੁਹਾਡੀ ਡਿਊਟੀ ਸਰਕਾਰ ਵੱਲੋਂ ਲਗਾਈ ਗਈ ਹੈ ਵੀ ਜਿਵੇਂ ਜਵੈਲਰ ਜਾਂ ਮਤਲਬ ਉਹ ਜਿਹੀਆਂ ਦੁਕਾਨਾਂ ਤੇ?
ਹਾਂਜੀ ਹਾਂਜੀ, ਇਹਨਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ।
ਅੱਛਾ ਜੀ।
ਹਾਂ, ਕਿਸੇ ਨਾਲ ਕੋਈ ਮਿਸ ਹੈਪਨਿੰਗ ਨਾ ਹੋ ਜਾਏ।
ਮਤਲਬ ਕੀ ਕੀ ਤੁਹਾਡੇ ਅੰਦਰ, ਮਤਲਬ ਤੁਸੀਂ ਕਿਵੇਂ ਕਿਵੇਂ ਦੀਆਂ ਦੁਕਾਨਾਂ ਜਾਂ ਕਿਸ ਜਗ੍ਹਾ ਤੇ ਰਸ਼ ਜਾਂ ਹਾਂ ਹੂੰ ਹੂੰ
ਖਾਸ ਤੌਰ ਤੇ ਜਿੱਥੇ ਰਸ਼ ਜ਼ਿਆਦਾ ਜਗ੍ਹਾ ਉੱਥੇ ਜਾ ਰਹੇ ਹਾਂ ਉਹਨਾਂ ਦੁਕਾਨਾਂ ਤੇ। ਕੋਲ 10 ਇੱਕ ਮਿੰਟ ਖੜ੍ਹ ਜੀਦਾ ਉੱਥੇ, ਦੇਖ ਰੇਖ ਕਰੀਦਾ, ਕੋਈ ਮਾੜਾ ਅਨਸਰ ਤੇ ਨਹੀਂ ਖੜਾ ਉੱਥੇ, ਉਹਦਾ ਦੇਖ ਲਈਦਾ ਪੂਰਾ।
ਹੂੰ ਹੂੰ ਮਤਲਬ ਇਹ ਪੰਜਾਬ ਸਰਕਾਰ ਦੇ ਵੱਲੋਂ ਹੈਗਾ ਕਿ ਕਿਸ ਤਰ੍ਹਾਂ ਦੀ ਜਿਹੜੀ ਮਾਹੌਲ ਜਿਹੜਾ ਖਰਾਬ ਕਰਨ ਦੇ ਸ਼ਰਾਰਤੀ ਅਨਸਰ ਹੁੰਦੇ, ਉਹਨਾਂ ਤੋਂ ਬਚਿਆ ਜਾਵੇ।
ਹਾਂਜੀ, ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ SSP ਸਾਹਿਬ ਦਾ ਵੀ ਹੁਕਮ ਆ।
ਹੁਕਮ ਹੈਗਾ।
ਜੀ ਸਰ।
ਮਤਲਬ ਤੁਸੀਂ ਇਸ ਸਮੇਂ ਪਹੁੰਚੇ ਹੋ ਰਜੀਵ ਜੀ ਦੇ। ਰਜੀਵ ਜੀ, ਮਤਲਬ ਇਹ ਸਿਕਿਉਰਿਟੀ ਵਾਸਤੇ ਮਤਲਬ ਪੰਜਾਬ ਪੁਲਿਸ ਲਗਾਤਾਰ ਕਰ ਰਹੇ ਹੈ।
ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਦਾ ਔਰ ਧੰਨਵਾਦ ਹੈਗਾ ਪੰਜਾਬ ਪੁਲਿਸ ਦਾ, ਸਪੈਸ਼ਲੀ ਜਿਹੜੇ ਸਾਡੇ ਏਰੀਏ ਦੇ ਸਾਰੇ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ, ਉਹਨਾਂ ਦਾ ਬਹੁਤ ਧੰਨਵਾਦ ਹੈ ਵੀ ਉਹ ਇੰਨਾ ਧਿਆਨ ਰੱਖਦੇ ਨੇ, ਇੰਨੇ ਸਪੋਰਟਿਵ ਹੈਗੇ ਨੇ, ਦਿਨ ਦੇ ਵਿੱਚ ਚਾਰ ਵਾਰੀ ਚੱਕਰ ਮਾਰਦੇ ਨੇ ਸਾਰੇ ਪਾਸੇ ਔਰ ਪੁੱਛਦੇ ਨੇ ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ। ਸੋ ਬੜਾ ਵਧੀਆ ਸਾਰਾ ਸਿਸਟਮ ਹੈਗਾ ਔਰ ਠੀਕ ਚੱਲ ਰਿਹਾ ਸਾਰਾ ਕੁਛ।
ਬਿਲਕੁਲ ਰਾਜੀਵ ਜੀ, ਸਾਡੇ ਇੱਕ ਉਹੀ ਸਵਾਲ ਹੈਗਾ, ਸੋਨਾ ਚਾਂਦੀ ਨੂੰ ਲੈ ਕੇ ਲੋਕਾਂ 'ਚ ਬੜੀ ਦੁਵਿਧਾ ਹੈ। ਕਈ ਚੈਨਲਸ ਤੇ ਚੱਲ ਰਿਹਾ ਕਿ ਸੋਨਾ ਅਸਮਾਨ ਨੂੰ ਛੂਹੇਗਾ, ਕਈ ਕਹਿੰਦੇ ਸੋਨਾ ਗਰਾਊਂਡ ਤੱਕ ਆ ਕੇ ਪਹੁੰਚੇਗਾ, ਚਾਂਦੀ ਦੀਆਂ ਕੀਮਤਾਂ ਬੜੀਆਂ ਡਿੱਗ ਜਾਣੀਆਂ ਨੇ। ਇੱਥੇ ਲੋਕ ਬੜੇ ਚਿੰਤਾ ਵਿੱਚ ਫਸੇ ਹੋਏ ਨੇ ਤੇ ਜਿਹੜੀ ਚੀਜ਼ ਖਰੀਦਣੀ ਆ ਉਸ ਨੂੰ ਖਰੀਦਣ ਦੇ ਵੇਲੇ ਕੀ ਧਿਆਨ ਰੱਖਣਾ ਚਾਹੀਦਾ ਹੈ?
1998 ਦਾ ਮੈਂ ਕੰਮ ਕਰ ਰਿਹਾ ਭਾਜੀ, ਔਰ ਜਿਹੜਾ ਮੈਂ 3750 ਰੁਪਏ ਦੇ ਰੇਟ ਨੂੰ ਮਿਨੀਮਮ 10 ਗ੍ਰਾਮ ਗੋਲਡ ਮੈਂ ਵੇਚਿਆ, ਅੱਜ ਉਹਦਾ ਰੇਟ ਪਤਾ ਨਹੀਂ ਮਤਲਬ 100 ਗੁਣਾ ਤੋਂ ਵੀ ਉੱਤੇ ਚਲਾ ਗਿਆ। ਗੋਲਡ ਦਾ ਰੇਟ ਅੱਜ ਤਕਰੀਬਨ 1,21,400 ਰੁਪਏ ਹੈਗਾ। ਸੋ ਜਦੋਂ ਵੀ ਸੋਨਾ ਵਧਿਆ, ਇੱਕ ਪੀਕ ਤੇ ਗਿਆ, ਉਸ ਤੋਂ ਥੋੜਾ ਬਹੁਤ ਇੱਕ ਅੱਧਾ 2% ਦੀ ਕਰੈਕਸ਼ਨ ਆਈ ਹੈ। ਇਹ ਜਿਹੜੇ ਜਿਹੜਾ ਫੈਲਿਆ ਹੋਇਆ ਰੀਲਸ ਨੇ, ਉਹ ਕਦੀ ਵੀ ਨਹੀਂ ਹੋ ਸਕਦਾ ਵੀ ਅੱਜ 1,30,000 ਹੈ ਜਾਂ 20 ਹੈਗਾ ਤੇ ਉਹ 60 ਰਹਿ ਜਾਏਗਾ ਜਾਂ 70 ਰਹਿ ਜਾਏਗਾ। ਉਹ ਦੇਖ ਦੇਖ ਕੇ ਲੋਕਾਂ ਦਾ ਹੀ ਨੁਕਸਾਨ ਹੋ ਰਿਹਾ। ਜਿਨ੍ਹਾਂ ਨੇ ਸਮਾਨ ਲੈਣਾ ਸੀ ਉਹਨਾਂ ਨੇ ਨਹੀਂ ਲਿਆ, ਉਹਨਾਂ ਨੇ ਵੇਟ ਕੀਤੀ, ਉਹ ਸਮਾਨ ਉਹਨਾਂ ਦਾ ਹੋਰ ਮਹਿੰਗਾ ਹੁੰਦਾ ਚਲਾ ਗਿਆ। ਅੱਜ ਉਹ ਉਹਨਾਂ ਨੇ ਜਿਹੜਾ 5 ਤੋਲੇ ਲੈਣਾ ਸੀ ਉਹ 2-3 ਰਹਿ ਗਿਆ ਸਿਰਫ। ਤਾਂ ਨੁਕਸਾਨ ਲੋਕਾਂ ਦਾ ਹੋਇਆ ਉਹਨਾਂ ਫੇਕ ਰੀਲਾਂ ਨੂੰ ਵੇਖ ਕੇ। ਇੰਨਾ ਫਰਕ ਕਦੀ ਵੀ ਨਹੀਂ ਪੈਂਦਾ। ਵਰਲਡ ਦੀ ਪੂਰੀ ਇਕਨੋਮੀ ਦਾ ਆਧਾਰ ਸੋਨਾ ਹੈਗਾ। ਹਰ ਮੁਲਕ ਆਪਣੇ ਸਾਰੇ ਐਸੈਟਸ ਗੋਲਡ ਦੇ ਵਿੱਚ ਕਰ ਰਿਹਾ ਹੈਗਾ ਕਨਵਰਟ, ਔਰ ਉਹਦੀ ਹਾਈਲੀ ਡਿਮਾਂਡ ਹੈਗੀ ਆ ਗੋਲਡ ਦੀ। ਸੋ ਕਿਸੇ ਤਰ੍ਹਾਂ ਦਾ ਕੋਈ ਸੋਨਾ ਗਿਰਨ ਦਾ ਚਾਂਸ, ਥੋੜਾ ਬਹੁਤ ਕਰੈਕਸ਼ਨ ਹੋ ਸਕਦਾ, ਪਰ ਗਿਰਨ ਦਾ ਚਾਂਸ ਨਹੀਂ ਹੈ।
ਸੋਨਾ ਚਾਂਦੀ ਜਿਹੜੇ ਵੇਚ ਰਹੇ ਨੇ ਜਾਂ ਜਿਹੜੇ ਖਰੀਦ ਰਹੇ ਨੇ, ਉਹਨਾਂ ਵਾਸਤੇ ਕੀ ਤੁਸੀਂ ਜਿਹੜਾ ਸਪਸ਼ਟ ਕਰਨਾ ਚਾਹੋਗੇ, ਸੋਨਾ ਚਾਂਦੀ ਜਿਹੜਾ ਵੇਚਣ ਦੇ ਅਸੀਂ?
ਸੋਨਾ, ਚਾਂਦੀ ਜਾਂ ਡਾਇਮੰਡ, ਮੈਟਲ ਕੋਈ ਵੀ ਲਓ, BIS, Bureau of Indian Standard ਦਾ ਇੱਕ ਲੋਗੋ ਹੈਗੇ ਨੇ ਜਿਹੜੇ ਉਹਦੇ ਤੇ ਉਹ ਲੱਗਦੇ ਨੇ। ਗੋਲਡ ਦੇ ਉੱਤੇ BIS ਦਾ ਹਾਲਮਾਰਕ ਦਾ ਚਿੰਨ੍ਹ ਹੈਗਾ। ਉਸ ਤੋਂ ਇਲਾਵਾ ਉਹਦੀ ਪਿਓਰਿਟੀ ਲਿਖੀ ਹੁੰਦੀ ਹੈ, UID number ਲੱਗਾ ਹੁੰਦਾ। ਜਿਵੇਂ ਹਰ ਬੰਦੇ ਦਾ ਆਧਾਰ ਕਾਰਡ ਹੁੰਦਾ, ਉਵੇਂ ਹਰ ਜੁਐਲਰੀ ਦਾ ਇੱਕ ਨੰਬਰ ਹੁੰਦਾ ਜਿਹਨੂੰ ਤੁਸੀਂ ਆਪਣੇ ਫੋਨ ਤੇ ਟਰੈਕ ਕਰ ਸਕਦੇ ਹੋ। ਇਹ ਗੋਲਡ 'ਚ ਵੀ ਹੈ ਔਰ ਸਿਲਵਰ 'ਚ ਵੀ ਹੈ। ਔਰ ਡਾਇਮੰਡ ਦੀ ਗੱਲ ਕਰੀਏ, ਉਹ ਸਾਰਾ ਸਾਡੇ ਕੋਲ IGI certified ਹੁੰਦਾ, GIA certified ਹੁੰਦਾ ਇੰਡੀਅਨ ਜੈਮੋਲੋਜੀ ਇੰਸਟੀਚਿਊਟ ਤੋਂ, ਤੇ ਉਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਸੋ ਕਸਟਮਰ ਦਾ ਜਿਹੜਾ ਬਾਇਬੈਕ ਹੈਗਾ ਕੱਲ ਨੂੰ ਚਾਂਦੀ ਦਾ, ਸੋਨੇ ਦਾ, ਜਿਹੜਾ ਅਸੀਂ ਹਾਲਮਾਰਕ ਵੇਚ ਰਹੇ ਹਾਂ, ਉਹ 100% ਰਹਿੰਦਾ ਹੈਗਾ। ਅਸੀਂ ਉਹਦੇ ਤੋਂ ਮਤਲਬ ਬਿਨਾਂ ਜਿਹੜੀ ਲੇਬਰ ਹੈਗੀ ਆ ਉਹ ਕਦੀ ਵਾਪਸ ਨਹੀਂ ਹੁੰਦੀ। ਤਾਂ ਚਾਂਦੀ ਦੇ ਵਿੱਚ ਅਸੀਂ ਲੇਬਰ ਜਿਹੜੀ ਵੀ ਲੈ ਰਹੇ ਹਾਂ ਵਾਪਸ ਨਹੀਂ ਹੁੰਦੀ, ਪਰ ਉਹਨੂੰ ਪੈਸੇ ਪੂਰੇ ਮਿਲਦੇ ਆ। ਆਮ ਤੌਰ ਤੇ ਰੁਝਾਨ ਹੈਗਾ ਵੀ ਇਹਦੇ 'ਚ ਇੰਨਾ ਕੱਟਿਆ ਜਾਏਗਾ, ਇੰਨਾ ਰਹਿ ਜਾਏਗਾ, ਐਦਾਂ ਨਹੀਂ ਹੁੰਦਾ। ਮੈਂ ਪੂਰੇ ਪੈਸੇ ਦਿੰਦਾ ਐਕਸਚੇਂਜ 'ਚ ਵੀ ਤੇ ਰਿਟਰਨ ਤੇ ਵੀ ਚਾਂਦੀ ਦੇ।
ਮਤਲਬ ਇਹ ਜ਼ਰੂਰੀ ਹੈਗਾ ਜਦੋਂ ਕੋਈ ਚੀਜ਼ ਖਰੀਦ ਰਹੇ ਹੋ, ਜਿਹੜਾ ਮਾਰਕਾ ਹੈਗਾ ਉਹ ਲਓ, ਕਿਉਂਕਿ ਦੀਵਾਲੀ ਇਹ ਅਜਿਹੇ ਤਿਉਹਾਰਾਂ ਤੇ ਲੋਕੀ ਖਰੀਦਦੇ ਨੇ ਤਾਂ ਠੱਗੀ ਦਾ ਸ਼ਿਕਾਰ ਵੀ ਹੁੰਦੇ ਨੇ, ਜਿਹੜੇ ਸਿੱਕਿਆਂ ਨੂੰ ਲੈ ਕੇ ਜਾਂ ਕੁਛ ਇਹ ਚੀਜ਼ਾਂ ਲੈ ਕੇ ਤੁਹਾਨੂੰ ਜਦੋਂ ਫਰਾਡ ਹੁੰਦਾ, ਫਿਰ ਜਦੋਂ ਤੁਹਾਡੇ ਕੋਲ ਲੋਕ ਆਉਂਦੇ ਨੇ ਉਹ ਫਿਰ ਉਦੋਂ ਉਹ ਚਕਮਾ ਖਾ ਜਾਂਦੇ ਨੇ ਵੀ ਹੋਇਆ ਤਾਂ ਹੋਇਆ ਕਿਵੇਂ ਇਹ।
ਭਾਜੀ, ਗੱਲ ਇਹ ਹੈ ਵੀ ਸਿੱਕਾ ਜਿਹੜਾ ਹੈਗਾ ਨਾ, ਉਹ ਬੜੀ ਤਰ੍ਹਾਂ ਦੀ ਪਰਸੈਂਟੇਜ ਦੇ ਵਿੱਚ ਆਂਦਾ ਹੈਗਾ। ਲੋਕ ਸਿਰਫ ਸਸਤੇ ਦੇ ਪਿੱਛੇ 10, 20, 50, 100 ਰੁਪਏ ਦੇਖਦੇ ਨੇ ਸਸਤਾ ਤੇ ਇਹਦੇ ਤੋਂ ਲੈ ਲਓ। ਤੇ ਜਿਹੜਾ ਵੀ ਬੰਦਾ ਕੰਪਨੀ ਤੋਂ ਕੋਈ ਕੋਇਨ ਬਣਵਾ ਰਿਹਾ, ਕੰਪਨੀ ਉਹਦੇ ਤੋਂ ਖਰਚਾ ਵੀ ਲੈ ਰਹੀ ਹੈ, ਉਸ ਤੋਂ ਬਾਅਦ ਗਵਰਨਮੈਂਟ ਦੇ ਸੈਂਟਰ ਤੇ ਜਾ ਰਿਹਾ, ਉਹ ਜਿਹੜਾ ਸੈਂਟਰ ਹੈਗਾ ਉਹ ਵੀ ਤਾਂ ਉਹਦਾ ਪਰ ਪੀਸ ਦੇ ਹਿਸਾਬ ਨਾਲ ਪੈਸੇ ਲੈ ਰਿਹਾ ਨਾ। ਸੋ ਆਪਾਂ ਇਹਦੇ ਤੇ ਸਾਰਾ ਸਾਈਨ ਆ, ਹਾਲਮਾਰਕਿੰਗ ਦਾ ਸਾਈਨ ਹੈਗਾ, ਇਹਦੇ ਤੇ ਇਹਦੀ UID ਲੱਗੀ ਹੋਈ ਆ। ਇਹ ਨੰਬਰ ਤੁਸੀਂ ਉਹਦੇ ਵਿੱਚ ਪਾ ਕੇ ਸਾਰੇ ਕੋਇਨ ਹਾਂ, ਗੂਗਲ ਤੇ ਨਹੀਂ, BIS ਦੀ ਐਪ ਤੇ, ਉਹ ਨਾਲ ਦੀ ਨਾਲ ਉਹਦੀ ਡਿਟੇਲ ਖੁੱਲ ਜਾਏਗੀ ਵੀ ਆ ਇੰਨਾ ਇਹਦੀ ਪਿਓਰਿਟੀ ਹੈ, ਇਸ ਸੈਂਟਰ ਤੋਂ ਇਹ ਪਾਸ ਹੋਇਆ, ਇਹਦੀ ਚੀਜ਼ ਕੀ ਹੈਗੀ ਹੈ, ਤਾਂ ਸਾਰਾ ਡਿਟੇਲ ਆ ਜਾਂਦੀ ਹੈ।
ਗੂਗਲ ਤੇ? ਅੱਛਾ, ਐਪ ਤੇ। ਚਾਂਦੀ ਕਹਿੰਦੇ ਸੋਨੇ ਨੂੰ ਵੀ ਮਾਰ ਪਾਰ ਸਕਦੀ ਹੈ ਇਸ ਵਾਰ।
ਨਹੀਂ, ਐਵੇਂ ਨਹੀਂ ਹੈ। ਚਾਂਦੀ ਆਮ ਤੌਰ ਤੇ ਜੋ ਰੇਟ ਚਾਂਦੀ ਦੇ ਚੱਲ ਰਹੇ ਸੀ ਉਸ ਤੋਂ ਆਲਮੋਸਟ ਡਬਲ ਹੋ ਗਏ ਨੇ, ਲੇਕਿਨ ਸੋਨਾ ਜਿੱਥੇ 10 ਗ੍ਰਾਮ ਆਉਂਦਾ ਉੱਥੇ ਕਿਲੋ ਚਾਂਦੀ ਆ ਜਾਂਦੀ ਆ। ਸੋ ਫਲਕਚੁਏਸ਼ਨਸ ਬਹੁਤ ਹਾਈ ਹੈਗੀਆਂ ਨੇ ਤੇ ਡਿਮਾਂਡ ਕਾਫੀ ਜ਼ਿਆਦਾ ਹੈ ਔਰ ਸਪਲਾਈ ਘੱਟ ਹੈ। ਸਮਾਨ ਸਾਨੂੰ ਹੀ ਅੱਗੋਂ ਨਹੀਂ ਮਿਲ ਰਿਹਾ। ਚਾਂਦੀ ਦੀ ਸ਼ਾਰਟੇਜ ਹੋ ਗਈ ਹੈ, ਗੋਲਡ ਦੀ ਸ਼ਾਰਟੇਜ ਹੋ ਗਈ ਹੈ। ਉਹਦੇ ਕਰਕੇ ਜਿਹੜੇ ਵੱਡੇ ਵੱਡੇ ਬੰਦੇ ਨੇ ਜਿਨ੍ਹਾਂ ਕੋਲ ਕਿਲੋ ਕੁਇੰਟਲਾਂ ਦੇ ਹਿਸਾਬ ਨਾਲ ਹੈਗਾ, ਉਹਨਾਂ ਨੇ ਆਪਣੇ ਮਨਮਾਨੀ ਕਰਕੇ ਆਪਣੇ ਰੇਟ ਰੱਖ ਲਏ ਨੇ। ਸੋ ਦੁਕਾਨਦਾਰ ਦੀ ਮਜਬੂਰੀ ਇਹ ਆ, ਉਹਨੂੰ ਲੈਣਾ ਹੀ ਪੈਣਾ ਅੱਗੋਂ ਸਮਾਨ ਵੇਚਣ ਵਾਸਤੇ।
ਜਿਹਨੇ ਸੋਨੇ ਵਿੱਚ ਇਨਵੈਸਟ ਕਰਨਾ ਹੈ ਉਹਨੂੰ ਇਹ ਕੀ ਸਮਾਂ ਹੈਗਾ ਤੇ ਕੀ ਚੀਜ਼ ਲੈਣੀ ਜ਼ਿਆਦਾ ਬੈਨੀਫਿਟਸ ਤੁਸੀਂ ਸਮਝਦੇ ਹੋ?
ਸੋਨੇ ਦੇ ਵਿੱਚ ਤੁਸੀਂ ਇਨਵੈਸਟ ਕਰਨਾ, ਉਹ ਇਨਵੈਸਟਮੈਂਟ ਤੁਸੀਂ ਕਦੀ ਵੀ ਕਰ ਸਕਦੇ ਹੋ, ਕਿਉਂਕਿ ਗੋਲਡ ਤੁਸੀਂ 5, 10, 20 ਹਜ਼ਾਰ ਦਾ, ਚਾਂਦੀ 5, 10, 20 ਹਜ਼ਾਰ ਦੀ ਤੁਸੀਂ ਲੈ ਸਕਦੇ ਹੋ। ਲੇਕਿਨ ਜਿਹੜਾ ਆਪਾਂ ਦੂਜੇ ਪਾਸੇ ਕਹੀਏ ਵੀ ਹੁਣ ਪ੍ਰਾਪਰਟੀ ਹੈ, ਤਿੰਨ ਹੀ ਚੀਜ਼ਾਂ ਨੇ, ਪ੍ਰਾਪਰਟੀ, ਗੋਲਡ, ਸਿਲਵਰ, ਜਿਹਦੇ 'ਚ ਇਨਵੈਸਟਮੈਂਟ ਹਰ ਕਿਸੇ ਵਾਸਤੇ ਚੰਗੀ ਹੁੰਦੀ ਹੈ। ਲੇਕਿਨ ਪ੍ਰਾਪਰਟੀ 5, 10 ਹਜ਼ਾਰ, 20 ਹਜ਼ਾਰ, 50 ਹਜ਼ਾਰ ਕਿਆ, 10 ਲੱਖ ਦੀ ਵੀ ਮੋਹਾਲੀ ਵਰਗੇ ਸ਼ਹਿਰ 'ਚ ਕੁਝ ਨਹੀਂ ਹੈਗਾ। ਸੋ ਬੈਟਰ ਥਿੰਗ is ਆਪਣਾ ਫਿਊਚਰ ਸਵਾਰਨਾ, ਤੁਸੀਂ ਸੋਨਾ ਲਓ, ਤੁਸੀਂ ਚਾਂਦੀ ਲਓ, ਜਿਹੜਾ ਆਉਣ ਵਾਲੇ ਟਾਈਮ 'ਚ ਤੁਹਾਡੇ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਵਾਸਤੇ ਉਹਨਾਂ ਦੇ ਵਿਆਹਾਂ ਦੇ ਵਿੱਚ ਕੰਮ ਆਏਗਾ ਤੁਹਾਨੂੰ ਔਰ ਤੁਹਾਨੂੰ ਧੋਖਾ ਨਹੀਂ ਦੇਗਾ ਕਦੀ।
ਮਤਲਬ ਜ਼ਮੀਨ ਤੇ ਸੋਨਾ ਖਰੀਦਿਆ ਕਦੇ ਨੁਕਸਾਨਦਾਇਕ ਨਹੀਂ ਹੁੰਦਾ?
ਕਦੀ ਵੀ ਨਹੀਂ। ਤੁਹਾਨੂੰ ਨਾ ਕਿਸੇ ਪ੍ਰਾਪਰਟੀ 'ਚ ਨੁਕਸਾਨ ਹੋ ਰਿਹਾ, ਨਾ ਤੁਹਾਨੂੰ ਸੋਨੇ 'ਚ ਨੁਕਸਾਨ ਹੋ ਰਿਹਾ, ਨਾ ਤੁਹਾਨੂੰ ਚਾਂਦੀ 'ਚ ਨੁਕਸਾਨ ਹੋ ਰਿਹਾ। ਤੁਹਾਨੂੰ ਪੂਰੇ ਪੈਸੇ ਤੁਹਾਡੇ ਮਿਲ ਰਹੇ ਨੇ ਔਰ ਵੱਧ ਕੇ ਮਿਲ ਰਿਹਾ, ਔਰ ਤੁਹਾਡੇ ਘਰਾਂ 'ਚ ਵੀ ਪਿਆ ਹੋਇਆ ਗੋਲਡ ਸਿਲਵਰ ਵਧੀ ਜਾ ਰਿਹਾ। ਬੈਂਕ 'ਚ ਪੈਸਾ ਪਿਆ ਥੋੜਾ ਜਿਹਾ ਇੰਟਰਸਟ ਮਿਲਦਾ, ਜੇ ਉਹਦੀ ਚਾਂਦੀ ਜਾਂ ਸੋਨਾ ਲਿਆ ਹੋਵੇ ਤਾਂ ਉਹ ਕਿੱਥੇ ਗਿਆ ਜੀ ਰੇਟ? 90,000 ਰੁਪਏ ਸੋਨੇ ਦਾ ਰੇਟ ਸੀ, ਅੱਜ 1,30,000 35,000 ਰੁਪਏ ਚੱਲ ਰਿਹਾ।
ਮਤਲਬ ਡਬਲ, ਕਿੰਨੇ ਸਾਲ ਦੇ ਵਿੱਚ ਡਬਲ ਰੇਟ ਹੋ ਗਏ।
ਡਬਲ ਹੋ ਗਿਆ ਜੀ, ਬਿਲਕੁਲ ਡਬਲ ਹੋ ਗਿਆ ਸਾਲ ਦੇ ਵਿੱਚ ਰੇਟ।
ਇਹ ਇਸ ਤੋਂ ਵਧੇਗਾ?
72,000 ਰੁਪਏ ਰੇਟ ਸੀ।
ਇਸ ਤੋਂ ਵਧੇਗਾ?
ਸੋਨਾ ਹਲੇ ਵੀ ਵਧਣ ਦੀ ਉਮੀਦ ਹੈ ਜੀ। ਉਹਦਾ ਇੱਕ ਬੇਸਿਕ ਰੀਜ਼ਨ ਹੈਗਾ, ਸੋ ਗੋਲਡ ਦੇ ਵਿੱਚ ਜਿਹੜੀ ਮਾਈਨਿੰਗ ਹੁੰਦੀ ਹੈ, ਉਹ ਅਗਰ ਇੱਕ ਕੁਇੰਟਲ ਜਾਂ ਹਾਂ, 1 ਕੁਇੰਟਲ ਅਸੀਂ ਉਹਦੀ ਮਾਈਨਿੰਗ ਕਰ ਰਹੇ ਹਾਂ ਤੇ ਉਹ 1 ਕੁਇੰਟਲ ਜਿਹੜਾ ਉਹ ਹੈਗਾ ਪੱਥਰ ਜਾਂ ਮਿੱਟੀ ਹੈ, ਉਹਦੇ ਵਿੱਚੋਂ ਜਿਹੜਾ ਗੋਲਡ ਹੈਗਾ ਉਹ ਨਿਕਲ ਰਿਹਾ ਸਿਰਫ 5 ਤੋਂ 30 ਗ੍ਰਾਮ। ਸੋ ਮਾਈਨਿੰਗ ਦੀ ਕਾਸਟ ਜ਼ਿਆਦਾ ਪੈ ਰਹੀ ਹੈ ਔਰ ਸਮਾਨ ਘੱਟ ਨਿਕਲ ਰਿਹਾ ਵਿੱਚੋਂ, ਤਾਂ ਉਹਦੇ ਕਰਕੇ ਵੀ ਗੋਲਡ ਦੀ ਜਿਹੜੀ ਡਿਮਾਂਡ ਆ ਉਹ ਬਹੁਤ ਜ਼ਿਆਦਾ ਵਧੀ ਹੋਈ ਹੈ ਔਰ ਆਉਣ ਵਾਲੇ ਟਾਈਮ 'ਚ ਵੱਧਦਾ ਚਲਾ ਜਾਏਗਾ, ਇਹ ਘਟਣਾ ਨਹੀਂ ਹੈ। ਆਮ ਜਿਹੜੀਆਂ ਰੀਲਾਂ ਨੇ ਚੱਲੀਆਂ ਹੋਈਆਂ ਫੇਕ, ਔਰ ਉਹ ਸਿਰਫ ਪਬਲਿਸਿਟੀ ਸਟੰਟ ਹੈਗਾ, ਉਹਦੇ ਕਰਕੇ ਦੋਨਾਂ ਦਾ ਹੀ ਨੁਕਸਾਨ ਹੋ ਰਿਹਾ, ਕਸਟਮਰ ਦਾ ਵੀ, ਜੂਲਰ ਦਾ ਵੀ। ਸੋ ਵੇਟ ਨਹੀਂ ਕਰਨਾ ਚਾਹੀਦਾ। ਤੁਹਾਡਾ ਸਮਰੱਥਾ ਹੈਗੀ ਆ ਉਹਨੂੰ ਲੈਣ ਦੀ ਤਾਂ ਤੁਸੀਂ ਉਹਨੂੰ ਲਓ ਔਰ ਉਹਨੂੰ ਰੱਖੋ ਆਪਣੇ ਕੋਲ, ਤੁਹਾਡੇ ਕੱਲ ਨੂੰ ਕੱਲ ਵੱਧ ਕੇ ਹੀ ਤੁਹਾਨੂੰ ਕੁਝ ਮਿਲਣਾ ਉਹਦੇ ਵਿੱਚ।
ਚਲੋ, ਤੁਹਾਡੇ ਸਾਡੇ ਸਾਰਿਆਂ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਔਰ ਤੁਹਾਡੇ ਸਾਰੇ ਸਰੋਤਿਆਂ ਨੂੰ ਔਰ ਸਾਰੇ ਮੋਹਾਲੀ ਸ਼ਹਿਰ ਨੂੰ ਦੀਵਾਲੀ ਦੀਆਂ, ਉਸ ਤੋਂ ਬਾਅਦ ਛਠ ਪੂਜਾ ਦੀਆਂ, ਸਾਰੇ ਤਿਉਹਾਰਾਂ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸੇਫਲੀ ਸਾਰੇ ਤਿਉਹਾਰ ਮਨਾਓ। ਜੈ ਸ਼੍ਰੀ ਮਹਾਕਾਲ।
ਸੋ ਇਹ ਸੀ ਸਾਡੇ ਨਾਲ ਰਾਜੀਵ ਸ਼ਰਮਾ, ਜਿਨ੍ਹਾਂ ਦਾ ਇੱਥੇ ਵੱਡਾ ਕੰਮ ਹੈਗਾ ਇਸ ਨੂੰ ਲੈ ਕੇ, ਤਾਂ ਜਿਹੜੀ ਗੱਲਬਾਤ ਹੈਗੀ ਆ ਸਾਂਝੀ ਕੀਤੀ ਹੈ।